ਆਖਿਆ ਜਾਂਦਾ ਹੈ। ਮਹਾਂਪੁਰਖਾਂ ਵੱਲੋਂ, ਬਾਬਾ ਭੁਪਿੰਦਰ ਸਿੰਘ ਜੀ ਸਮੂਹ ਜਥੇ ਵੱਲੋਂ ਮਹਾਂਪੁਰਖਾਂ ਦਾ ਧੰਨਵਾਦ।
ਡਾਕਟਰ ਭਾਈ ਮਨਜੀਤ ਸਿੰਘ ਜੀ, ਉਹ ਗੁਰਮੁਖ ਸੋ ਕੋਈ ਨਜ਼ਦੀਕੀ ਜੀ ਦੀ ਸੋ ਸਵਾਸ ਉਹਨੇ ਛੱਡ ਦਿੱਤੇ ਸਨ। ਇਸ ਕਰਕੇ ਜੇ ਹੋਵੇ ਨਾਨਕ ਤਉ ਮੂੜਾ ਕਿਛ ਪਾਈ ਰੇ। ਉਹ ਲਬਾ ਲਬ ਭਰੇ ਸਨ ਨਾਮ ਬਾਣੀ ਦੇ ਖਜ਼ਾਨੇ। ਪਰ ਜਿਨ੍ਹਾਂ ਜਿਨ੍ਹਾਂ ਨੇ ਉਹਨਾਂ ਗੁਰਮੁਖਾਂ, ਮਹਾਂਪੁਰਖਾਂ ਦੇ ਦਰਸ਼ਨ, ਸੋ ਸੰਗਤ ਕੀਤੀ, ਚਰਨ ਧੂੜੀ ਪ੍ਰਾਪਤ ਕੀਤੀ, ਲਾਹਾ ਖੱਟਿਆ, ਸਤਿਕਾਰ ਹੈ। ਨਾਸ ਕਰੋ ਗੁਰਮੁਖੋ ਪਿਆਰਿਓ, ਇੰਨੇ ਕੁ ਅੱਖਰ ਬੋਲਦਿਆਂ ਤੁੱਛ ਬੁੱਧੀ ਨਾਲ ਰਹਿਮਤ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਗੁਣ ਗੋਬਿੰਦ ਗਾਇਓ ਨਹੀਂ, ਜਨਮ ਅਕਾਰਥ ਕੀਨਾ। ਕਹੋ ਨਾਨਕ। ਹੈ। ਇਸੇ ਤਰ੍ਹਾਂ ਪਾਤਸ਼ਾਹ ਜੀ ਕਹਿੰਦੇ ਨੇ, ਜਦੋਂ ਕਿਸੇ ਪਿਆਰ ਵਾਲੇ ਦਾ ਗੁਰੂ ਪਰਮਾਤਮਾ ਦੇ ਨਾਲ ਪਿਆਰ ਬਣਦਾ ਹੈ ਨਾ, ਪ੍ਰੇਮ ਬਣਦਾ ਹੈ, ਉਹ ਸ਼ਬਦਾਂ ਤੋਂ ਫਿਰ ਅੰਦਰ ਦੀ ਯਾਤਰਾ ਸ਼ੁਰੂ ਕਰ ਦਿੰਦਾ ਹੈ। ਉਹ ਫਿਰ ਧੁਨ ਤੋਂ ਅੱਗੇ ਭਾਵ ਦੇ ਵਿੱਚ ਚਲਿਆ ਜਾਂਦਾ ਹੈ, ਉਹਦਾ ਭਾਵ ਬਣਿਆ ਰਹਿੰਦਾ ਹੈ। ਤੇ ਗੁਰੂ ਪਾਤਸ਼ਾਹ ਮਹਾਰਾਜ ਜੀ ਕਹਿੰਦੇ, ਸਿੱਖਾ, ਆਪਣੀ ਇਹੋ ਜਿਹੀ ਅਵਸਥਾ ਬਣਾ ਲੈ ਕਿ ਜਿਹੜਾ ਇਹਨਾਂ ਅਵਸਥਾ ਨੂੰ ਪਾਰ ਕਰਦਾ, ਤੂੰ ਭਾਵ ਦੇ ਵਿੱਚ ਟਿਕ ਜਾਏ ਤੇ ਤੇਰੀ ਸੁਰਤ ਤੇਰੀ ਹਰ ਵੇਲੇ ਉਸ ਪਰਮਾਤਮਾ ਦੇ ਗੁਣਾਂ ਨੂੰ ਗਾਉਂਦੀ ਰਹੇ। ਇਸ ਤਰ੍ਹਾਂ ਦੇ ਨਾਲ ਮਹਾਰਾਜ ਜੀ ਕਹਿੰਦੇ, ਤੇਰਾ ਜਿਹੜਾ ਜੀਵਨ ਹੈ ਉਹ ਸਫਲ ਹੋਏਗਾ। ਇਸ ਤਰ੍ਹਾਂ ਦੇ ਨਾਲ ਤੂੰ ਉਸ ਪਰਮਾਤਮਾ ਦੇ ਵਿੱਚ ਲੀਨ ਹੋਏਗਾ। ਜਦੋਂ ਸਾਧ ਸੰਗਤ ਜੀ ਬੱਚਾ ਪੈਦਾ ਹੁੰਦਾ ਹੈ ਨਾ, ਉਹਦੇ ਕੋਲ ਨਾ ਮਨ ਹੈ, ਨਾ ਉਹਦੇ ਕੋਲ ਬੁੱਧ ਹੈ, ਨਾ ਉਹਦੇ ਕੋਲ ਸ਼ਬਦ ਨੇ, ਕਿਉਂਕਿ ਮਨ ਜਿਹੜਾ ਉਹ ਵੀ ਬਾਅਦ ਦੇ ਵਿੱਚ ਪੈਦਾ ਹੁੰਦਾ ਹੈ, ਮਨ ਵੀ ਬਾਅਦ 'ਚ।
ਫਿਰ ਉਸੇ ਤਰ੍ਹਾਂ ਦਾ ਹੀ ਹੋ ਕੇ ਉਸ ਪਰਮਾਤਮਾ ਦੇ ਨਾਲ ਜੁੜਦਾ ਹੈ। ਜਿਵੇਂ ਪਰਮਾਤਮਾ ਆਤਮਾ ਤੇ ਜੀਵ ਆਤਮਾ ਵਿਦਵਾਨਾਂ ਨੇ ਕਿਹਾ ਹੈ। ਪਰਮਾਤਮਾ ਉਹ ਪਰਮ ਆਤਮਾ ਸਮੁੰਦਰ ਹੈ। ਆਤਮਾ ਜਿਹੜੀ ਵਿੱਚੋਂ ਅੰਸ਼ ਹੈ, ਜਿਹਨੂੰ ਬੂੰਦ ਆਪਾਂ ਕਹਿ ਲਈਏ। ਪਰ ਜੀਵ ਆਤਮਾ ਕੀ ਹੈ? ਜਿਹਦੇ ਵਿੱਚ ਜੀਵ ਪੁਣਾ ਆ ਗਿਆ, ਜਦੋਂ ਜਨਮ ਧਾਰਦਾ, ਜੀਵ ਪੁਣਾ ਜਦੋਂ ਆ ਜਾਂਦਾ ਨਾ, ਉਹ ਜੀਵ ਆਤਮਾ ਹੈ। ਤੇ ਮਹਾਂਪੁਰਖ ਜਿਹੜੇ ਕਿਰਪਾ ਕਰਕੇ ਉਹਦੇ ਜੀਵ ਪੁਣੇ ਨੂੰ ਖਤਮ ਕਰਦੇ ਨੇ, ਤੇ ਉਹ ਜੀਵ ਪੁਣਾ ਜਦੋਂ ਲੱਥ ਜਾਂਦਾ ਤੇ ਫਿਰ ਆਤਮਾ ਸ਼ੁੱਧ ਰਹਿ ਜਾਂਦੀ ਹੈ। ਤੇ ਉਹ ਸ਼ੁੱਧ ਆਤਮਾ ਹੀ ਪਰਮਾਤਮਾ 'ਚ ਸਮਾਉਂਦੀ ਹੈ, ਜੀਵ ਆਤਮਾ ਕਦੇ ਵੀ ਪਰਮਾਤਮਾ 'ਚ ਨਹੀਂ ਸਮਾਉਂਦੀ। ਸੋ ਸਤਿਗੁਰ ਪਾਤਸ਼ਾਹ ਮਹਾਰਾਜ ਜੀ ਨੇ ਇਸ ਤਰ੍ਹਾਂ ਦੇ ਨਾਲ ਆਪਣੇ ਪਾਵਨ ਉਪਦੇਸ਼ਾਂ ਦੁਆਰਾ ਸਾਨੂੰ ਨਿਹਾਲ ਕੀਤਾ। ਹੋਰ ਵੀ ਬੇਅੰਤ।
ਪਿੱਛੋਂ ਵੀ ਨਿਤਨੇਮ ਮਰਜ਼ਾਦਾ ਸੰਗਤਾਂ ਲਾਹ ਲੈਂਦੀਆਂ।